ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੋਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਸੈਂਟਾ ਨੀਲਾ ਦੀ, ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਇੰਟਰਲਿਊਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2024 ਦੀ 21 ਅਗਸਤ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਹਾਂ ਮਿੰਟੂ ਜੀ, ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਆਪਾਂ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ। ਦਲਿਤ ਭਾਈਚਾਰੇ ਦੀਆਂ ਜਿਹੜੀਆਂ ਜਥੇਬੰਦੀਆਂ ਜੀ, ਉਹੀ ਆਹਮੋ ਸਾਹਮਣੇ ਹੋ ਗਈਆਂ ਜੀ।
ਦੇਖੋ ਪ੍ਰਵੀਨ ਜੀ, ਤੁਹਾਨੂੰ ਯਾਦ ਹੋਣਾ ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀਗਾ, ਜਿਹਦਾ ਅਸੀਂ ਥੋੜਾ ਜਿਹਾ ਵਿਸ਼ਲੇਸ਼ਣ ਕਰਦੇ ਹਾਂ।
ਜੀ ਜੀ
ਇੱਕ ਸ਼ੰਕਾ ਜ਼ਾਹਰ ਕੀਤਾ ਸੀਗਾ ਕਿ ਆਉਣ ਵਾਲੇ ਦਿਨਾਂ 'ਚ ਇਹ ਫੈਸਲਾ ਕਿਤੇ ਨਾ ਕਿਤੇ ਜੋ ਐਸੀ ਜਥੇਬੰਦਕ ਤਾਕਤ ਹੈ ਉਹਦੇ ਵਿੱਚ ਦੋਫਾੜ ਪੈਦਾ ਕਰ ਸਕਦਾ। ਤਾਂ ਅੱਜ ਜਦੋਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਕਾਲ ਦਿੱਤੀ ਗਈ ਸੀਗੀ, ਜੋ ਕਿ ਆਪਣੇ ਆਪ ਨੂੰ ਐਸੀ ਭਾਈਚਾਰੇ ਦੀ ਨੁਮਾਇਆਂ ਜਥੇਬੰਦੀ ਅਖਵਾਉਂਦੀ ਹੈ, ਤਾਂ ਤੁਸੀਂ ਕਮਾਲ ਵੇਖੋ ਕਿ ਜਿੱਥੋਂ ਇਸ ਪਾਰਟੀ ਨੇ ਆਪਣਾ ਬੇਸ ਬਣਾਇਆ ਉਸ ਪੰਜਾਬ ਦੇ ਵਿੱਚ ਕੋਈ ਅਸਰ ਨਹੀਂ ਸੀਗਾ।
ਜੀ ਜੀ ਜੀ
ਹਾਂ, ਰਾਜਸਥਾਨ, ਬਿਹਾਰ ਇੱਕਾ ਦੁੱਕਾ ਜਾਂ ਛੋਟਾ ਮੋਟਾ, ਯਾਨੀ ਕਿਤੇ ਥੋੜਾ ਕਿਤੇ ਬਹੁਤਾ ਅਸਰ ਨਜ਼ਰ ਆਇਆ।
ਜੀ
ਪਟਨਾ ਦੇ ਵਿੱਚ ਲਾਠੀ ਚਾਰਜ ਵੀ ਹੋਇਆ। ਪਰ ਜਿੱਥੋਂ ਆਮ ਆਦਮੀ ਪਾਰਟੀ, ਸੌਰੀ, ਬਹੁਜਨ ਸਮਾਜ ਪਾਰਟੀ ਖੜੀ, BSP, ਤਾਂ ਉੱਥੇ ਪੰਜਾਬ ਦੇ ਵਿੱਚ ਕੀ ਹੋਇਆ ਕਿ ਦੁਆਬਾ ਜਿਹੜਾ ਕਿ ਗੜ੍ਹ ਹੈ, ਐਸਸੀ ਭਾਈਚਾਰੇ ਦੀ ਜਿੱਥੇ ਬਹੁਤ ਵਸੋਂ ਹੈ, ਉੱਥੇ ਇਹ ਬੰਦ ਇਸ ਕਰਕੇ ਅਸਰਕਾਰਕ ਸਾਬਤ ਨਾ ਹੋ ਸਕਿਆ ਕਿਉਂਕਿ ਜੋ ਵਾਲਮੀਕ ਭਾਈਚਾਰਾ ਹੈ ਉਹ ਇਹਦੇ ਉਲਟ ਆ ਗਿਆ।
ਹੂੰ ਹੂੰ ਜੀ। ਠੀਕ ਹੈ ਜੀ।
ਯਾਨੀ ਬੰਦ ਦੀ ਕਾਲ ਦਾ ਉਹਨਾਂ ਨੇ ਕਿਹਾ ਕਿ ਦੇਖੋ, ਅਸੀਂ ਜ਼ਬਰਦਸਤੀ ਦੁਕਾਨਾਂ ਬੰਦ ਨਹੀਂ ਕਰਵਾਉਣ ਦੇਵਾਂਗੇ। ਤਾਂ ਪਹਿਲਾ ਉਲਟ ਇਹ ਫੈਸਲਾ ਆ ਗਿਆ।
ਹੂੰ ਹੂੰ
ਦੂਸਰਾ ਇਹ ਹੈ ਕਿ ਇਹ ਦਰੀਆਂ ਵਿਛਾ ਰਹੇ ਸਨ ਤਾਂ ਉਹ ਲੱਡੂ ਵੰਡ ਰਹੇ ਸੀ।
ਹੂੰ ਜੀ
ਤਾਂ ਜਦੋਂ ਦੁਆਬੇ ਦੇ ਵਿੱਚ ਹੀ ਬੇਅਸਰ ਹੋ ਗਈ ਜਥੇਬੰਦਕ ਤਾਕਤ ਬੰਦ ਦੇ ਸਿਲਸਿਲੇ 'ਚ, ਤਾਂ ਸਮਝੋ ਫਿਰ ਮਾਲਵੇ 'ਚ ਉਹਦਾ ਕੀ ਅਸਰ ਹੋਣਾ ਸੀ। ਸੋ ਇਸ ਕਰਕੇ ਪੰਜਾਬ ਦੇ ਵਿੱਚ ਨਾ ਸਿਰਫ ਇਹ ਬੇਅਸਰ ਸਾਬਤ ਹੋਈ ਕਾਲ, ਬਲਕਿ ਇੱਕ ਵਖਰੇਵਾਂ ਵੀ ਸਾਬਤ ਹੋ ਗਿਆ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀ ਬੀਤੇ ਦਿਨੀ ਉਹਦੇ ਤੋਂ ਬਾਅਦ। ਕਿਉਂ? ਕਿਉਂਕਿ ਉਹਦੇ ਅੰਦਰ ਕੋਟੇ ਅੰਦਰ ਕੋਟੇ ਦਾ ਪ੍ਰਬੰਧ ਰਾਜ ਕੋਈ ਵੀ ਕਰ ਸਕਦਾ, ਇਸ ਗੱਲ ਦੀ ਖੁੱਲ੍ਹ ਦੇ ਦਿੱਤੀ ਗਈ ਸੀ।
ਜੀ ਜੀ ਜੀ
ਹੁਣ ਪੰਜਾਬ ਨੂੰ ਸਮਝ ਲਓ ਕਿ ਬੇਸਿਕਲੀ ਇਹ ਮਸਲਾ ਜਿਹੜਾ ਇਹ ਕਿਉਂਕਿ ਬੰਦ ਦੀ ਕਾਲ ਸੀ ਕ੍ਰੀਮੀ ਲੇਅਰ ਨੂੰ ਲੈ ਕੇ, ਤਾਂ ਕ੍ਰੀਮੀ ਲੇਅਰ ਦਾ ਮਸਲਾ ਕੀ ਆ ਕਿ ਕ੍ਰੀਮੀ ਲੇਅਰ OBC ਚ ਲਾਗੂ ਹੁੰਦੀ ਆ, ਇਹ SC ਦੇ ਵਿੱਚ ਵੀ ਲਾਗੂ ਕਰਨ ਨੂੰ ਫਿਰਦੇ ਸੀ ਪਰ ਕੇਂਦਰ ਨੇ ਨਾ ਕਰ ਦਿੱਤੀ ਸੀਗੀ, ਤਾਂ ਇਸ ਆਧਾਰ ਤੇ ਹੀ ਇਹ ਬੰਦ ਦੀ ਕਾਲ ਸੀ। ਬਟ ਇਹ ਰੌਲਾ ਜਿਹੜਾ ਸ਼ੁਰੂ ਹੋਇਆ ਕੋਟੇ ਅੰਦਰ ਕੋਟਾ, ਬੇਸਿਕਲੀ ਇਹ ਸ਼ੁਰੂ ਹੋਇਆ 1975 ਚ। ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਸਨ ਗਿਆਨੀ ਜੈਲ ਸਿੰਘ, ਜਿਹੜੇ ਬਾਅਦ ਦੇ ਵਿੱਚ ਰਾਸ਼ਟਰਪਤੀ ਬਣਦੇ ਨੇ।
ਜੀ ਜੀ
ਉਹਨਾਂ ਨੇ ਉਸ ਵੇਲੇ ਅਦਾਰਿਆਂ ਨੂੰ ਲਿਖਿਆ ਕਿ ਜੋ ਵਾਲਮੀਕੀ ਅਤੇ ਮਜ਼੍ਹਬੀ ਸਿੱਖ ਨੇ, ਇਹਨਾਂ ਨੂੰ ਤਰਜੀਹੀ ਆਧਾਰ ਤੇ ਕੋਟੇ ਵਿੱਚੋਂ 50% ਰਿਜ਼ਰਵੇਸ਼ਨ ਦੇ ਦਿੱਤਾ ਜਾਵੇ। ਉਹਦਾ ਇੱਕ ਕਾਰਨ ਸੀ ਕਿਉਂਕਿ ਜਿਹੜਾ ਵਾਲਮੀਕ ਸਮਾਜ ਸੀ ਉਹ ਸ਼ਹਿਰੀ ਸੀ ਤੇ ਜੋ ਮਜ਼੍ਹਬੀ ਸਿੱਖ ਸਨ ਉਹ ਤੁਹਾਨੂੰ ਪਤਾ ਹੈ ਖੇਤੀ ਕਿਰਤ ਦੇ ਨਾਲ ਜੁੜੇ ਸਨ, ਯਾਨੀ ਉਹ ਪੇਂਡੂ ਸੀਗੇ।
ਜੀ ਹੂੰ ਹੂੰ
ਇਹਨਾਂ ਨੂੰ ਸੀ ਕਿ ਪੇਂਡੂ ਜਿਹੜਾ ਪਛੜਿਆ ਵਰਗ ਹੈ ਉਹ ਅਕਾਲੀ ਦਲ ਵੱਲ ਖਿੱਚਿਆ ਤੁਰਿਆ ਜਾਏਗਾ ਤੇ ਜਿਹੜਾ ਸ਼ਹਿਰੀ ਵਾਲਮੀਕ ਸਮਾਜ ਹੈ ਜੋ ਸ਼ਹਿਰ 'ਚ ਕੰਮ ਕਾਰ ਕਰਦਾ ਹੈ ਤਾਂ ਉਹ RSS ਵੱਲ ਜਾ ਸਕਦਾ ਹੈ, ਯਾਨੀ ਉਸ ਟਾਈਮ ਤੋਂ ਇਹ ਇੱਕ ਧੁੜਕੂ ਸੀ ਜਿਹਦੇ ਕਰਕੇ ਇਹਨਾਂ ਨੇ ਇਹ ਸਾਰਾ ਕੁਝ ਕਰ ਦਿੱਤਾ, ਬਟ ਉਹ ਸਫਲ ਨਹੀਂ ਸੀ ਹੋਇਆ।
ਹੂੰ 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 ਜੀ ਜੀ
ਉਸ ਤੋਂ ਬਾਅਦ ਕੀ ਹੁੰਦਾ ਹੈ ਕਿ 2006 ਚ ਅਮਰਿੰਦਰ ਸਿੰਘ ਇੱਕ ਦਾਅ ਖੇਡਦੇ ਆ, ਕੋਟੇ 'ਚ ਕੋਟਾ 50% ਕਰ ਦਿੰਦੇ ਆ ਵਾਲਮੀਕ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ।
ਹੂੰ ਹੂੰ
ਨੌਕਰੀ 'ਚ 50% ਜਦੋਂ ਇਹ ਰਿਜ਼ਰਵੇਸ਼ਨ ਤਰਜੀਹੀ ਤੌਰ ਤੇ ਲਾਜ਼ਮ ਕਰ ਦਿੱਤੀ ਗਈ ਤਾਂ ਹਾਈ ਕੋਰਟ 'ਚ ਚੈਲੰਜ ਹੋਇਆ, 2010 ਦੀ ਗੱਲ ਹੈ।
ਹੂੰ ਹੂੰ
ਹਾਈ ਕੋਰਟ ਨੇ ਇਹਨੂੰ ਗੈਰ ਸੰਵਿਧਾਨਕ ਕਰਾਰ ਦੇ ਦਿੱਤਾ, ਜਿਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈ ਉਹ ਗਈ ਸੀਗੀ ਸੁਪਰੀਮ ਕੋਰਟ, ਉਸ ਤੋਂ ਬਾਅਦ ਇਹ ਫੈਸਲਾ ਆਇਆ।
ਜੀ।
ਯਾਨੀ ਹੁਣ ਤੁਹਾਨੂੰ ਸਾਰਾ ਟਾਈਮਲਾਈਨ ਸਮਝ ਆ ਗਿਆ ਹੋਵੇਗਾ ਤੇ ਨਾਲ ਸਮਝ ਆ ਗਿਆ ਕਿ ਦੁਫਾੜ ਹੋਣ ਦਾ ਚੱਕਰ ਕੀ ਹੈ।
ਹੂੰ ਹੂੰ ਹੂੰ
ਦੇਖੋ, ਪੰਜਾਬ 'ਚ ਕੁੱਲ ਵਸੋਂ ਕਿੰਨੀ ਹੈ ਐਸੀ ਭਾਈਚਾਰੇ ਦੀ?
ਹੂੰ ਹੂੰ ਜੀ। ਹੂੰ।
ਤੁਸੀਂ ਅਕਸਰ ਇਹ ਅੰਕੜਾ ਦਿੱਤਾ ਹੋਣਾ, ਜੇ ਭੁੱਲ ਗਏ ਤਾਂ ਮੈਂ ਦੱਸ ਦੇਣਾ, 32%।
ਜੀ ਜੀ।
32% ਤਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਜਿਹੜੀ ਵਸੋਂ ਹੈ ਤਾਂ ਉਹਨਾਂ ਦੋ ਭਾਈਚਾਰਿਆਂ ਦੀ ਹੈ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ, 42%।
ਹੂੰ ਹੂੰ
ਪਰ ਇੱਕ ਅੰਕਲਨ ਹੋਇਆ, ਇੱਕ ਰਿਪੋਰਟ ਛਪੀ ਸੀਗੀ, ਜਿਹੜੇ ਸਮਾਜ ਵਿਗਿਆਨੀ ਹੈ SS Jodhka ਤੇ ਅਵਿਨਾਸ਼ ਕੁਮਾਰ ਜੀ ਦੀ 2007 ਦੇ ਵਿੱਚ ਇਕਨੋਮਿਕ ਐਂਡ ਪੋਲੀਟੀਕਲ ਵੀਕਲੀ 'ਚ।
ਹੂੰ ਹੂੰ
ਉਸ ਟਾਈਮ ਦਲਿਤਾਂ ਦੇ ਉਪਵਰਗਾਂ ਬਾਰੇ ਲਿਖੇ ਇਸ ਪੇਪਰ 'ਚ ਦੱਸਿਆ ਗਿਆ ਸੀਗਾ ਕਿ ਐਸੀ ਕੋਟੇ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਜਿਹੜੇ ਟੌਪ ਕਲਾਸ 105 IAS ਜਾਂ ਇਸ ਤਰ੍ਹਾਂ ਦੇ ਅਫਸਰ ਹਨ, ਉਹਨਾਂ ਵਿੱਚ ਵਾਲਮੀਕੀਆਂ ਦੇ ਤੇ ਮਜ਼ਹਬੀ ਸਿੱਖਾਂ ਦੇ ਸਿਰਫ 3 ਹਨ।
ਹੂੰ ਹੂੰ ਜੀ।
ਤਾਂ ਵਸੋਂ 42%। ਮਤਲਬ ਹੁਣ ਤੁਸੀਂ ਸਮਝ ਗਏ ਨਾ ਕਿ ਇਹ ਕੋਟੇ ਦੇ ਅੰਦਰ ਕੋਟੇ ਦਾ ਕੁਝ ਧਿਰਾਂ ਸਵਾਗਤ ਕਰ ਰਹੀਆਂ, ਕੁਝ ਧਿਰਾਂ ਮੁਖਾਲਫਤ।
ਹੂੰ ਹੂੰ
ਤਾਂ ਇਹਦੇ ਵਿੱਚ ਕੀ ਆ ਕਿ ਜਿਹੜੇ ਭਾਈਚਾਰੇ ਜਾਂ ਕਹਿ ਲਓ ਖਾਸ ਤੌਰ ਤੇ ਇੱਕ ਭਾਈਚਾਰਾ ਜਿਹੜਾ ਉਹ ਮੰਨ ਲਓ ਅੰਗਰੇਜ਼ਾਂ ਟਾਈਮ ਕੰਮਕਾਰ ਅੱਛਾ ਕਰਦਾ ਸੀ, ਉਦੋਂ ਹੀ ਪੜ੍ਹਾਈ ਲਿਖਾਈ ਉਹਨਾਂ ਦੀ ਅੱਛੀ ਸੀ, ਉਹ ਘੱਟ ਵਸੋਂ ਦੇ ਬਾਵਜੂਦ ਤਰੱਕੀ ਜ਼ਿਆਦਾ ਕਰ ਗਏ ਤੇ ਅੱਜ ਵੀ ਉਹਨਾਂ ਦੇ ਕੋਲ ਕੋਟਾ ਵਧੇਰੇ ਆ।
ਹੂੰ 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 ਹੂੰ
ਤਾਂ ਇਹ ਜਿਹੜੇ ਦੋ ਕਹਿ ਲਓ ਕਿ ਵਰਗ ਨੇ, ਉਹ ਇਸ ਗੱਲ ਤੋਂ ਖਫਾ ਨੇ ਕਿ ਸਾਨੂੰ ਬਰੋਬਰ ਨੁਮਾਇੰਦਗੀ ਜਾਂ ਕਹਿ ਲਓ ਕਿ ਰਿਜ਼ਰਵੇਸ਼ਨ ਨਹੀਂ ਮਿਲ ਰਹੀ। ਤਾਂ ਤੁਸੀਂ ਹੁਣ ਇਸ ਸਾਰੇ ਮਾਮਲੇ ਨੂੰ ਬਹੁਤ ਆਸਾਨੀ ਨਾਲ ਸਮਝ ਗਏ ਹੋਵੋਗੇ ਕਿ ਇੱਥੇ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਸਿਆਸਤ ਜਿਹੜੀ ਹੈ ਉਹਦੇ ਤੇ ਇਹ ਦਬਾਅ ਪਏਗਾ ਕਿ ਉਹ ਕੋਟੇ ਅੰਦਰ ਕੋਟਾ ਜਿਹੜਾ ਉਹ ਡਾਟੇ ਅਨੁਸਾਰ ਦੇਵੇ, ਮਤਲਬ ਕਿ ਜਿਹਦੀ ਜਿੰਨੀ ਜ਼ਿਆਦਾ ਵਸੋਂ ਹੈ ਉਹਦਾ ਉਸ ਹਿਸਾਬ ਦੇ ਨਾਲ ਕੋਟੇ ਦੇ ਅੰਦਰ ਇੱਕ ਰਿਜ਼ਰਵੇਸ਼ਨ ਦੇ ਅੰਦਰ ਇੱਕ ਰਿਜ਼ਰਵੇਸ਼ਨ ਤੈਅ ਕਰ ਦੇ।
ਹੂੰ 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 ਜੀ ਜੀ, ਬਿਲਕੁਲ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਰਵਨੀਤ ਬਿੱਟੂ ਦੀ। ਇਹ ਅੱਜ ਕੱਲ੍ਹ ਖੁਲਾਸਿਆਂ ਤੇ ਹੋਏ ਪਏ ਨੇ ਜੀ। ਇਹ ਕਹਿੰਦੇ ਕਿਸਾਨ ਆਗੂਆਂ ਨੂੰ ਤਾਂ ਵਿਦੇਸ਼ੀ ਫੰਡਿੰਗ ਹੋਈ ਸੀ।
ਇਹ ਖੁਲਾਸਿਆਂ ਤੇ ਹੋਏ ਆ ਤੇ ਲੋਕ ਹਾਸਿਆਂ ਤੇ ਹੋਏ ਆ ਕਿ ਹਰ ਪੰਜਾਬ ਵਾਲਿਆਂ ਨੇ ਇਹਨੂੰ ਮਾਂਜ ਕੇ ਰੱਖ ਦਿੱਤਾ ਸਾਡੇ ਮਾਨਯੋਗ ਮੰਤਰੀ ਸਾਹਿਬ ਨੂੰ, ਤੇ ਹਰਿਆਣੇ ਚ ਗਏ, ਹਰਿਆਣਵੀਆਂ ਨੇ ਆਖਿਆ ਕਿ ਮਤ ਸ਼ੋਰਾ ਦਿੱਲੀ ਨਾ ਜਾਣ ਦਿਓ, ਉਹਨਾਂ ਨੇ ਇਹਨੂੰ ਹੱਟ ਪਿੱਛੇ ਕਹਿ ਕੇ ਪਰਤਾ ਦਿੱਤਾ।
ਹੂੰ ਹੂੰ ਹੂੰ
ਵੈਸੇ ਇਹਦੀ ਆਪਾਂ ਬਹੁਤ ਦਿਨਾਂ ਤੋਂ ਅੰਦਾਜ਼ਾ ਲਾਇਆ ਹੋਇਆ ਸੀਗਾ ਕਿ ਹਰਿਆਣੇ ਚੋਂ ਮੁਸ਼ਕਲ ਲੱਗਦੀ ਆ। ਤਾਂ ਹੁਣ ਇਹ ਰਾਜਸਥਾਨ ਗਏ, ਰਾਜਸਥਾਨ ਚ ਸਰਕਾਰ ਹੈਗੀ ਆ, ਚਲੋ ਸੇਫ ਸੀਟ ਮਿਲੀ ਹੈ, ਜਿੱਤ ਗਏ, ਠੀਕ ਆ, ਚਲੇ ਗਏ।
ਹੂੰ
ਤਾਂ ਹੁਣ ਤੁਹਾਨੂੰ ਪਤਾ ਹੀ ਆ ਫਿਰ ਕੁਛ ਨਾ ਕੁਛ ਤੇ ਕੜੀ ਘੋਲਣੀ ਹੋਈ, ਆਦਤ ਜੋ ਹੋਈ, ਆਦਤ ਸੇ ਹੈ ਮਜਬੂਰ।
ਹੂੰ
ਤਾਂ ਇਹਨਾਂ ਨੇ ਅੱਜ ਉੱਥੇ ਸ਼ੁਰਲੀ ਛੱਡ ਦਿੱਤੀ ਆ, ਕਹਿੰਦੇ ਆ ਕਿ ਦੇਖੋ ਜੀ ਕਿਸਾਨ ਤੇ ਸੰਸਦ ਤੱਕ ਚਲੇ ਜਾਂਦੇ ਨੇ, ਪਰ ਜੇ ਕੋਈ ਬੰਬ, ਪੱਥਰ, ਕਿਰਪਾਨ ਲੈ ਕੇ ਦਿੱਲੀ ਜਾਏਗਾ ਤੇ ਉਹਨੂੰ ਰੋਕਿਆ ਹੀ ਜਾਏਗਾ।
ਹੂੰ ਹੂੰ ਅੱਛਾ।
ਤੇ ਨਾਲ ਕਿਹਾ ਕਿ ਜ਼ਮੀਨ ਐਕਵਾਇਰ ਨਾ ਕਰਨ ਦੇ ਮਾਮਲੇ 'ਚ ਕਿਸਾਨ ਨੇਤਾ ਜਿਹੜੇ ਆ ਉਹ ਬਲੈਕਮੇਲ ਕਰ ਰਹੇ, ਮਤਲਬ ਵਿੱਚੋਂ ਪੈਸੇ ਮੰਗ ਰਹੇ।
ਹੂੰ ਹੂੰ। ਜੀ ਜੀ।
ਤੇ ਨਾਲ ਇਹਨਾਂ ਨੇ ਕਿਹਾ ਕਿ ਕੁਝ ਕਿਸਾਨ ਆਗੂਆਂ ਨੂੰ, ਸਾਰੇ ਕਿਸਾਨਾਂ ਨੂੰ ਜਾਂ ਕਹਿ ਲਓ ਕਿ ਸਾਰੇ ਆਗੂਆਂ ਨੂੰ, ਕਿ ਕੁਝ ਕਿਸਾਨ ਆਗੂਆਂ ਨੂੰ ਬਈ ਫੰਡਿੰਗ ਹੋ ਰਹੀ ਆ।
ਹੂੰ ਹੂੰ।
ਦੇਖੋ, ਗੱਲ ਇਹ ਆ ਕਿ ਇਹਨਾਂ ਨੇ ਜੋ ਗੱਲਾਂ ਕਹੀਆਂ ਨੇ ਕਿ ਬਈ ਜੋ ਕਿਸਾਨ ਨੇਤਾ ਹਨ ਉਹ ਪਹਿਲਾਂ ਕਹਿੰਦੇ ਸੀ ਕਿ ਅਸੀਂ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ ਨਹੀਂ ਆ, ਭਾਰਤੀ ਜਨਤਾ ਪਾਰਟੀ ਸਰਕਾਰ ਸਾਨੂੰ ਅੱਗੇ ਨਹੀਂ ਆਉਣ ਦਿੰਦੀ, ਲੇਕਿਨ ਹੁਣ ਤੁਸੀਂ ਦੇਖਿਆ ਹੀ ਆ ਕਿ ਰਾਹੁਲ ਗਾਂਧੀ ਦੇ ਨਾਲ ਇਹਨਾਂ ਦੀਆਂ ਮੁਲਾਕਾਤਾਂ ਹੁੰਦੀਆਂ, ਮਤਲਬ ਕਿ ਸਵਾਲ ਚੁੱਕੇ ਗਏ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਜੀ ਜੀ। ਹੂੰ ਜੀ।
ਦੇਖੋ, ਰਵਨੀਤ ਬਿੱਟੂ ਕੀ ਬੋਲ ਰਹੇ ਆ, ਆਪਾਂ ਉਹਨਾਂ ਨੂੰ ਰੋਕਣ ਦਾ ਅਧਿਕਾਰ ਨਹੀਂ ਰੱਖਦੇ ਪ੍ਰਵੀਨ ਜੀ, ਪਰ ਉਹਨਾਂ ਦੀਆਂ ਗੱਲਾਂ ਤੇ ਅਸੀਂ ਵੀ ਗੱਲ ਕਰ ਸਕਦੇ ਹਾਂ ਕਿ ਸਰ ਜੇਕਰ ਕੁਝ ਇਸ ਤਰ੍ਹਾਂ ਦਾ ਹੈ, ਤੁਹਾਨੂੰ ਲੱਗਦਾ ਤੁਹਾਡੇ ਕੋਲ ਕੋਈ ਠੋਸ ਇਨਫੋਰਮੇਸ਼ਨ ਹੈ, ਤਾਂ ਤੁਸੀਂ ਭਾਈ ਇਹ ਜਾ ਕੇ ਸੰਸਦ 'ਚ ਰੱਖ ਸਕਦੇ ਹੋ, ਤੁਸੀਂ ਮੰਤਰੀ ਹੋ, ਤੁਸੀਂ ਆਈਬੀ ਦੇ ਸਾਹਮਣੇ ਰੱਖ ਸਕਦੇ ਹੋ। ਤੁਹਾਡੇ ਕੋਲ ਤੇ ਹੁਣ ਇਸ ਤਰ੍ਹਾਂ ਦੀਆਂ ਏਜੰਸੀਆਂ ਕਿ ਬਾਹਰ ਜਾ ਕੇ ਵੀ ਕੰਮ ਕੱਢ ਦਿੰਦੀਆਂ, ਉਹਨਾਂ ਵਾਸਤੇ ਤੇ ਕੋਈ ਮੇਰੇ ਖਿਆਲ ਦੇ ਨਾਲ ਵੱਡੀ ਗੱਲ ਨਹੀਂ ਹੈਗੀ ਜੇ ਆਪਾਂ ਵੇਖੀਏ ਤਾਂ। ਤੁਸੀਂ ਇਸ ਤਰ੍ਹਾਂ ਗੱਲਾਂ ਬਾਤਾਂ ਕਰਨ ਦੀ ਥਾਂ ਤੇ ਐਕਸ਼ਨ ਕਰ ਲਓ, ਜਿਹੜਾ ਵੀ ਬੰਦਾ ਹੈ ਉਹਨੂੰ ਐਕਸਪੋਜ਼ ਕਰੋ, ਸਗੋਂ ਕਿਸਾਨ ਵੀ ਸਮਝਣ ਕਿ ਹਾਂ ਬਈ ਇਹ ਬੰਦਾ ਅੱਗੇ ਤੁਰਨ ਦੇ ਕਾਬਿਲ ਨਹੀਂ, ਅੱਗੇ ਲੱਗਣ ਦੇ ਕਾਬਿਲ ਨਹੀਂ ਹੈ।
ਜੀ ਜੀ। ਹੂੰ ਹੂੰ।
ਤਾਂ ਇਸ ਤਰ੍ਹਾਂ ਗੱਲਾਂ ਕਰਨ ਦਾ ਕੋਈ ਮੈਨੂੰ ਨਹੀਂ ਲੱਗਦਾ ਕੋਈ ਚੱਜ ਵਿਹਾਰ ਹੈਗਾ ਹੈ ਪ੍ਰਵੀਨ ਜੀ।
ਹੂੰ। ਜੀ ਜੀ।
ਜੇਕਰ ਤੁਹਾਡੇ ਕੋਲ ਪੁਖਤਾ ਸੂਚਨਾ ਹੈ ਤਾਂ ਤੁਹਾਨੂੰ ਖੁਫੀਆ ਏਜੰਸੀਆਂ ਦੇ ਨਾਲ ਸਾਂਝਾ ਕਰਨਾ ਚਾਹੀਦਾ। ਮੁੜ ਕੇ ਇਹ ਆ ਕਿ ਮੈਨੂੰ ਲੱਗਦਾ ਹੁਣ ਤੇ ਰਾਜ ਸਭਾ ਦੀ ਚੋਣ ਤੁਹਾਨੂੰ ਦੂਸਰੀ ਸਟੇਟ ਚੋਂ ਲੜਨੀ ਪੈ ਰਹੀ ਹੈ, ਅਗਾਂਹ ਲੋਕ ਸਭਾ ਦੀ ਇਲੈਕਸ਼ਨ ਵੀ ਹੋ ਸਕਦਾ ਕਿਸੇ ਹੋਰ ਸਟੇਟ ਚੋਂ ਲੜਨੀ ਪਵੇ। ਇਸ ਵਾਸਤੇ ਉਹ ਗੱਲ ਕਰੋ ਜਿਹੜੀ ਪਾਇਦਾਰ ਹੋਵੇ।
ਹੂੰ।
ਹਾਂ ਠੀਕ ਹੈ, ਕਿਸਾਨ ਆਗੂਆਂ ਚ ਨੁਕਸ ਹੈ, ਤੁਹਾਡੇ ਇਸ ਮੰਚ ਤੇ ਮੈਂ ਖੁਦ ਪ੍ਰਵੀਨ ਜੀ ਕਈ ਵਾਰ ਉਹਨਾਂ ਦੀ ਨੁਕਤਾਚੀਨੀ ਕੀਤੀ ਹੈ, ਉਹਨਾਂ ਚ ਨੁਕਸ ਹੈਗੇ ਆ।
ਹੂੰ ਹੂੰ ਹੂੰ। ਜੀ।
ਜੇ ਆਪਾਂ ਹੁਣੇ ਹੀ ਗੱਲ ਕਰਨੀ ਹੋਵੇ ਤਾਂ ਦਿੱਲੀ ਜਾਣਾ ਕਿੱਡਾ ਕੁ ਔਖਾ, ਜਥਿਆਂ ਦੇ ਰੂਪ ਚ ਚੜ੍ਹ ਜਾਓ ਕਿਸੇ ਦਿਨ, ਕਿ ਜ਼ਰੂਰੀ ਸੜਕ ਰਾਹੀਂ ਜਾਣਾ ਹੈ?
ਹੂੰ ਹੂੰ ਹੂੰ। ਨਹੀਂ, ਉਹਨਾਂ ਦੇ ਬਿਲਕੁਲ ਰਣਨੀਤਿਕ ਪੈਂਤੜੇ ਤੇ ਤਾਂ ਕਿੰਤੂ ਕਰਨਾ ਚਲੋ ਉਹ ਕੋਈ ਗਲਤ ਗੱਲ ਨਹੀਂ ਹੈ।
ਅੱਗੇ ਵੀ ਤੇ ਨਹੀਂ, ਹਾਂਜੀ, ਅੱਗੇ ਵੀ ਤੇ ਇਸੇ ਤਰ੍ਹਾਂ ਜਥੇ ਜਾਂਦੇ ਰਹੇ। ਮੈਂ ਖੁਦ ਜਦੋਂ ਬੇਕਾਰ ਹੁੰਦਾ ਸੀ, ਵਿਹਲਾ ਹੁੰਦਾ ਸੀ ਤੇ ਗੱਡੀ ਚੜ੍ਹ ਜਾਂਦਾ ਹੁੰਦਾ ਸੀਗਾ ਕਿਸਾਨ ਆਗੂਆਂ ਦੇ ਨਾਲ।
ਜਾਂਦੇ ਰਹੇ। ਹੂੰ ਹੂੰ।
ਸਾਡੇ ਪਿੰਡ 'ਚ ਦੋ ਬਜ਼ੁਰਗ ਕਿਸਾਨ ਆਗੂ ਸੀ, ਉਹ ਦੋ ਹੀ ਵਿਚਾਰੇ ਝੰਡਾ ਚਾਈ ਫਿਰਦੇ ਹੁੰਦੇ ਸੀ ਤੇ ਉਹ ਨਾਲ ਫਿਰ ਉਹਨਾਂ ਨੇ ਸਾਡੇ ਵਰਗੇ ਵਿਹਲੜਾਂ ਨੂੰ ਲੈ ਜਾਣਾ ਵੀ ਆ ਜਾਓ 4 ਦਿਨ ਰੋਟੀ ਖਾ ਲਓ। ਤਾਂ ਖੈਰ ਗੱਲ ਇਹ ਆ ਕਿ ਇਹ ਚੀਜ਼ਾਂ ਹੈਗੀਆਂ ਨੇ ਕਿ ਭਾਈ ਕਿਸਾਨ ਆਗੂਆਂ ਦੀ ਨੁਕਤਾਚੀਨੀ ਇੱਕ ਪਾਸੇ ਹੁੰਦੀ ਆ, ਉਹ ਹੋਣੀ ਵੀ ਚਾਹੀਦੀ ਆਗੂਆਂ ਦੀ, ਪਰ ਜੇ ਦੂਸਰੇ ਪਾਸੇ ਤੁਸੀਂ ਐਡਾ ਵੱਡਾ ਇਲਜ਼ਾਮ ਲਾ ਰਹੇ ਹੋ ਕਿ ਫੋਰਨ ਫੰਡਿੰਗ ਹੋ ਰਹੀ ਹੈ, ਇਹ ਤੇ ਦੇਸ਼ ਦੀ ਸਿਕਿਉਰਿਟੀ ਨਾਲ ਕੰਪਰੋਮਾਈਜ਼ ਹੈ ਨਾ ਸਰ।
ਹੂੰ। ਜੀ। ਬਿਲਕੁਲ ਸਹੀ।
ਤਾਂ ਤੁਸੀਂ ਇਨਕਸ਼ਾਫ ਕਰੋ, ਖੁਲਾਸਾ ਕਰੋ, ਸੰਸਦ 'ਚ ਸਾਰੀ ਰਿਪੋਰਟ ਰੱਖੋ।
ਹੂੰ ਹੂੰ।
ਜੀ, ਬਿਲਕੁਲ, ਬਿਲਕੁਲ। ਨਾਲੇ ਮਿੰਟੂ ਜੀ, ਇਹ ਤਾਂ ਤੁਹਾਡੇ ਯਾਦ ਹੋਣਾ ਨਿਊਜ਼ ਕਲਿੱਕ ਵਾਲੇ ਮਾਮਲੇ 'ਚ ਵੀ ਉਹਦੇ 'ਚ ਕਿੰਨਾ ਕੁਛ ਕਿਹਾ ਗਿਆ ਕਿ ਚੀਨ ਤੋਂ ਇਹ ਹੋਇਆ, ਫਲਾਂ ਹੋਇਆ, ਇਹ ਹੋਇਆ। ਪੁਰਕਾਇਸਤ ਹੋਰਾਂ ਨੂੰ ਜਦੋਂ ਵਿਸ਼ਾਲ ਸ਼ਰਮਾ ਹੋਰਾਂ ਨੂੰ ਫੜਿਆ ਗਿਆ ਸੀ, ਉੱਥੇ ਵੀ ਮੇਰੇ ਖਿਆਲ ਹਾਲੇ ਕੋਈ ਏਜੰਸੀਆਂ ਕੋਈ ਕਰ ਨਹੀਂ ਸਕੀਆਂ ਬਹੁਤੀ, ਕੋਈ ਸਾਬਤ ਨਹੀਂ ਕਰ ਸਕੀਆਂ ਕਿ ਕੀ ਹੋਇਆ।
ਨਹੀਂ, ਉਹ ਬੰਦੇ ਫੜੇ ਸੀਗੇ, ਪਰ ਉਹਨਾਂ ਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਕੁਝ ਮਹੀਨਿਆਂ ਬਾਅਦ ਕਿ ਬਈ ਇਹਦੇ ਵਿੱਚ ਕੁਝ ਵੀ ਨਹੀਂ ਹੈ।
ਹੂੰ। ਹੂੰ। ਕੁਛ ਵੀ ਨਹੀਂ।
ਚਲੋ ਗੱਲ ਇਹ ਆ ਕਿ ਠੀਕ ਹੈ ਨਾ, ਜੇਕਰ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਕੋਈ ਪੁਖਤਾ ਰੱਖੋ ਤੇ ਸਹੀ ਨਾ, ਤੁਸੀਂ ਕੁਝ ਪੁਖਤਾ ਅੱਗੇ ਰੱਖੋ ਤਾਂ ਸਹੀ ਕਿ ਹਾਂ ਬਈ ਇਹ ਆ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਇਹ ਬਹੁਤ ਥਾਵਾਂ ਤੇ ਇਸੇ ਤਰ੍ਹਾਂ ਹੀ ਕਰਦੇ ਨੇ ਇਹਨਾਂ ਦੇ ਬੰਦੇ, ਪਰ ਬਾਅਦ ਦੇ ਵਿੱਚ ਨਿਕਲਦਾ ਕੁਛ ਨਹੀਂ। ਕਦੇ ਟੂਲ ਕਿੱਟ ਵਾਲਾ ਮਾਮਲਾ ਲਿਆ, ਕਦੇ ਕੋਈ ਲਿਆ, ਕਦੇ ਕੋਈ ਲਿਆ।
ਹਾਂਜੀ, ਹਾਂਜੀ, ਬਿਲਕੁਲ।
ਇਹਨਾਂ ਦੇ ਕੋਲ ਇਸੇ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨੇ। ਪਰ ਹੁਣ ਤੇ ਗਾਂਹ ਗਾਂਹ ਹੌਲੀ ਹੌਲੀ ਤੁਸੀਂ ਦੇਖਿਓ ਏਜੰਸੀਆਂ ਨੇ ਵੀ ਇਹਨਾਂ ਦੇ ਆਖੇ ਲੱਗਣੋਂ ਹਟ ਜਾਣਾ, ਹੌਲੀ ਹੌਲੀ ਇਹਨਾਂ ਦੇ ਘਰਦਿਆਂ ਨੇ ਵੀ ਆਖੇ ਲੱਗਣਾ ਨਹੀਂ ਇਹਨਾਂ ਦੇ ਪੱਲੇ ਹੁਣ ਕੁਛ ਨਹੀਂ ਰਿਹਾ।
ਹੂੰ। ਹੂੰ। ਜੀ। ਪੰਜਾਬ ਦੇ ਵਿੱਚ ਕਹਿੰਦੇ ਇਨਵੈਸਟਮੈਂਟ ਕਰਾਉਣ ਦੇ ਲਈ, ਨਿਵੇਸ਼ ਕਰਾਉਣ ਦੇ ਲਈ ਹੁਣ ਭਗਵੰਤ ਮਾਨ ਸਾਹਿਬ ਜਿਹੜੇ ਸੀਐਮ ਪੰਜਾਬ ਨੇ, ਉਹ ਮੁੰਬਈ ਪਹੁੰਚੇ ਨੇ ਜੀ।
ਅੱਛਾ, ਇਹ ਮੈਨੂੰ ਲੱਗਦਾ ਜੇ ਮੈਂ ਨਹੀਂ ਭੁੱਲਦਾ ਤੇ ਪਿਛਲੀ ਵਾਰੀ ਵੀ ਮੁੰਬਈ ਜਾ ਕੇ ਆਏ ਸੀਗੇ ਜਦੋਂ ਸੁਖਵਿੰਦਰ ਦੇ ਘਰੇ ਗਏ ਚੱਲੇ ਸਨ।
ਠੀਕ ਹੈ ਜੀ।
ਸੁਖਵਿੰਦਰ ਹਾਏ ਜੋਗੀਆ ਵੇ ਜੋਗੀਆ ਵਾਲਾ ਜਿਹੜਾ ਗਾਇਕ ਸੀਗਾ ਨਾ, ਉਹਨੂੰ ਹੁਣ ਤੁਸੀਂ ਬਾਲੀਵੁੱਡ 'ਚ ਸੁਣਦੇ ਹੋ।
ਹਾਂਜੀ, ਹਾਂਜੀ। ਹੂੰ।
ਤਾਂ ਬਈ ਇਹ ਸੁਖਵਿੰਦਰ ਦੇ ਘਰੇ ਗਏ ਸਨ ਤੇ ਬੜਾ ਮਾਰ ਕੇ ਦਾ ਸਵਾਗਤ ਹੋਇਆ ਸੀ।
ਹੂੰ।
ਤੇ ਮੈਂ ਕਿਹਾ ਸ਼ਾਇਦ ਕੋਈ ਵਧੀਆ ਜਿਹਾ ਹੋ ਸਕਦਾ, ਕੋਈ ਮਤਲਬ ਕਿ ਕੋਈ ਪਲਾਨ ਹੋਵੇ ਇਹਨਾਂ ਦੇ ਕੋਲ। ਤੇ ਬਾਅਦ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਤੇ ਉਹਦੇ ਵਿੱਚ ਉਹਦੇ ਤੋਂ ਗਾਣਾ ਗਵਾ ਦਿੱਤਾ ਲਿਆ।
ਹੂੰ।
ਮੈਂ ਸਮਝਿਆ, ਮੈਂ ਕਿਹਾ ਲਓ ਉਹਨਾਂ ਦੇ ਘਰ ਸਪੈਸ਼ਲ ਗਏ, ਹਮਲਾ ਫੈਲਾ ਲੈ ਕੇ ਤੇ ਜੱਫੀਆਂ ਜੁੱਫੀਆਂ ਪਾ ਕੇ, ਚਾਹ ਦੀਆਂ ਕੱਪੀਆਂ ਕੁੱਪੀਆਂ ਲੈ ਕੇ ਤੇ ਕਹੇ ਉਹਨੇ ਇੱਕ ਗੀਤ ਗਾ ਦੀ ਸਾਡੇ।
ਹੂੰ। ਹੂੰ।
ਤਾਂ ਇਸੇ ਤਰ੍ਹਾਂ ਨਿਵੇਸ਼ਕਾਂ ਦਾ ਹਾਲ ਹੈ।
ਜੀ।
ਨਿਵੇਸ਼ਕ ਹੁਣ ਦੇਖੋ ਕਿਸੇ ਸੀਐਮ ਨੂੰ ਮਿਲਣ ਤੋਂ ਨਾ ਨਹੀਂ ਕਰ ਸਕਦੇ ਨਾ, ਸਨ ਫਾਰਮਾ ਵਾਲਿਆਂ ਕੋਲ ਚਲੇ ਗਏ ਆ, ਸੀਐਟ ਵਾਲਿਆਂ ਕੋਲ ਚਲੇ ਗਏ।
ਹੂੰ, ਹੂੰ।
ਦੇਖੋ ਮਾੜੀ ਗੱਲ ਨਹੀਂ ਹੈ, ਮੈਂ ਮਾਨ ਸਾਹਿਬ ਦੀਆਂ ਕੋਸ਼ਿਸ਼ਾਂ ਤੇ ਕੋਈ ਕਿੰਤੂ ਨਹੀਂ ਕਰ ਰਿਹਾ।
ਹੂੰ, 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 ਹੂੰ।
ਹਰੇਕ ਮੁੱਖ ਮੰਤਰੀ ਦਾ, ਹਰੇਕ ਸੂਬੇ ਦਾ, ਹਰੇਕ ਮੁਲਕ ਦਾ ਆਪਣਾ ਇਹ ਕਹਿ ਲਓ ਕਿ ਹੁੰਦਾ ਆਈਡੀਆ ਕਿ ਸਾਡਾ ਵੱਧ ਤੋਂ ਵੱਧ ਜਿਹੜਾ ਹੈ ਉਹ ਇਨਵੈਸਟ ਆਵੇ।
ਹੂੰ। ਜੀ।
ਪਰ ਇਨਵੈਸਟਮੈਂਟ ਸਰ ਕਿਵੇਂ ਆਏਗੀ?
ਹੂੰ। ਜੀ।
ਇੱਥੇ ਚਾਰ ਬੰਦੇ ਪੱਲੀ ਸੁੱਟ ਕੇ ਹਾਈਵੇ ਬੰਦ ਕਰ ਸਕਦੇ ਆ।
ਹੂੰ।
ਲਾਅ ਐਂਡ ਆਰਡਰ ਇਹੋ ਜਿਹਾ ਹੈ ਕਿ ਵਿਹੜੇ 'ਚ ਬੈਠੀ ਮਾਈ ਦੀਆਂ ਵਾਲੀਆਂ ਖੋਹ ਕੇ ਅਗਲੇ ਚਾਰ ਚਪੇੜਾਂ ਮਾਰ ਜਾਂਦੇ ਨੇ, ਪੁਲਿਸ ਵਾਲਿਆਂ ਦੇ ਹਥਿਆਰ ਖੋਏ ਜਾਂਦੇ ਨੇ।
ਹੂੰ। ਫਿਰੌਤੀਆਂ।
ਰਾਤ ਨੂੰ ਪੁਲਿਸ ਜਿਹੜੀ ਹੈ ਉਹ ਕੁਝ ਰਾਹਾਂ ਤੋਂ ਲੰਘਦੀ ਨਹੀਂ, ਉਹ ਕਹਿੰਦੇ ਭਰਾਵੋ ਕੀ ਗਰੰਟੀ ਆ।
ਹੂੰ।
ਕੁਝ ਸੜਕਾਂ ਪੰਜਾਬ ਦੀਆਂ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਉਹਨਾਂ ਤੇ ਅਲਰਟ ਹੈ, ਰਾਤ ਨੂੰ ਨਹੀਂ ਜਾਣਾ।
ਹੂੰ। ਹੂੰ, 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 ਹੂੰ।
ਲਾਅ ਐਂਡ ਆਰਡਰ ਤੁਹਾਡਾ ਇਹੋ ਜਿਹਾ, ਇਨਵੈਸਟਰ ਕਿੱਥੇ ਆਏਗਾ?
ਜੀ। ਹੂੰ।
ਕਿੰਨੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਤੁਹਾਡਾ ਰੇੜਕਾ ਚੱਲਦਾ ਰਹਿੰਦਾ, ਕੌਣ ਕਰੇਗਾ ਇਨਵੈਸਟਮੈਂਟ?
ਹੂੰ, ਹੂੰ, ਹੂੰ।
ਹਾਈਵੇ ਕਨੈਕਟੀਵਿਟੀ ਦੇਖਣੀ ਹੈ ਨੈਕਸਟ ਅਗਲੇ ਨੇ।
ਹੂੰ।
ਕਨੈਕਟੀਵਿਟੀ ਕੀ ਹੈ ਤੁਹਾਡੀ? ਕਨੈਕਟੀਵਿਟੀ ਤੇ ਜਿਹੜੀ ਹਾਈਵੇਜ਼ ਦੀ ਆ, ਜਿਹੜੀ ਆਲਮੋਸਟ ਕਹਿ ਲਓ 80% ਇੰਡੀਆ 'ਚ ਫੰਨੇ ਕਾਂ ਹੋ ਗਈ ਆ, ਤੇ ਅਸੀਂ ਆਪਦਾ ਫਾਨਾ ਫਸਾਈ ਬੈਠੇ ਇੱਥੇ।
ਹੂੰ। ਹੂੰ।
ਸਗੋਂ ਟਾਟਾ ਵਾਲਿਆਂ ਦਾ ਜਿਹੜਾ ਸੀਗਾ ਇੱਥੇ ਸਮਰਾਲੇ ਦੇ ਲਾਗੇ ਪ੍ਰੋਜੈਕਟ, ਮੈਨੂੰ ਲੱਗਦਾ ਉਹ ਵੀ ਰੁਕ ਜਾਣਾ, ਕਿਉਂਕਿ ਉਹ ਲਿਆਂਦਾ ਹੀ ਉਹਨਾਂ ਨੇ ਕਨੈਕਟੀਵਿਟੀ ਕਰਕੇ ਸੀ।
ਹੂੰ ਜੀ।
Law and order, connectivity, third ਆ ਜਾਂਦਾ ਲੈਂਡ।
ਹੂੰ
ਲੈਂਡ ਕਿੱਥੇ ਹੈ ਤੁਹਾਡੀ? ਲੈਂਡ ਦਾ ਤਾਂ ਸਿਆਪਾ ਪਿਆ ਖਲੋਤਾ ਅੱਗੇ।
ਹੂੰ ਹੂੰ ਹੂੰ
ਹਾਂ, ਸਾਡੇ ਪਿੰਡਾਂ ਦੇ ਲਾਗੇ ਉਹ ਫੇਰ ਚੜ੍ਹ ਆਏ ਆ, ਉਹ ਕਹਿੰਦੇ ਕਿ ਛੱਡੋ ਪਿੰਡ ਬਈ, ਪਤਾ ਨਹੀਂ ਸਾਡਾ ਵੀ ਕੀ ਹੋਣਾ ਕੱਲ ਨੂੰ।
ਹੂੰ ਜੀ।
ਤਾਂ ਗੱਲ ਇਹ ਹੈ ਕਿ ਹਾਈਵੇ ਵੀ ਆਈ ਜਾਂਦੇ, ਪ੍ਰੋਜੈਕਟ ਵੀ ਆਈ ਜਾਂਦੇ ਆ, ਲੈਂਡ ਸਾਡੇ ਕੋਲ ਸੀਮਤ ਆ ਤੇ ਇਨਵੈਸਟਰ ਨੂੰ ਲੈਂਡ ਚਾਹੀਦੀ ਆ ਸਰ, ਤੇ ਲੈਂਡ ਚਾਹੀਦੀ ਵੀ ਪ੍ਰਾਈਮ ਲੋਕੇਸ਼ਨ ਤੇ ਹੁੰਦੀ ਆ ਕਿ ਜਿੱਥੇ ਕਨੈਕਟੀਵਿਟੀ ਰੇਲ ਦੀ ਵੀ ਹੋਵੇ, ਉਹਨੇ ਉਹ ਵੀ ਦੇਖਣਾ, ਉਹਨੇ ਹਾਈਵੇ ਦਾ ਵੀ ਦੇਖਣਾ।
ਹੂੰ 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 ਹੂੰ
ਤਾਂ ਸਾਡੇ ਕੋਲ ਲੈਂਡ ਸਾਡੀ ਇਲੈਕਟ੍ਰਿਸਿਟੀ ਦਾ ਕੀ ਰੇਟ ਹੈ ਵਪਾਰਕ?
ਹੂੰ
ਲੇਬਰ ਕਿੱਥੇ ਸਾਡੇ ਕੋਲ? ਨਾ ਸੈਮੀ ਸਕਿਲਡ ਹੈ ਨਾ ਸਕਿਲਡ ਹੈ।
ਜੀ।
ਤਾਂ ਜਦੋਂ semi skilled, skilled labour UP 'ਚ ਹੈ, ਲੈਂਡ ਸਸਤੀ ਯੂਪੀ 'ਚ ਆ, ਇਲੈਕਟ੍ਰਿਸਿਟੀ ਯੂਪੀ 'ਚ ਆ, ਬਾਬੇ ਦਾ ਬਲਡੋਜ਼ਰ ਯੂਪੀ 'ਚ ਆ, ਅਗਲਾ ਵਾਲੀਆਂ ਝਪਟ ਕੇ ਭੱਜਦਾ, ਉਹ ਲੱਤ 'ਚ ਗੋਲੀ ਮਾਰ ਕੇ ਟੇਢਾ ਕਰ ਦਿੰਦੇ ਨੇ, ਤੁਰਿਆ ਫਿਰ ਪੈਂਚਰ ਹੋਏ ਘੜੁੱਕਿਆ ਸਾਰੀ ਜ਼ਿੰਦਗੀ।
ਹੂੰ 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 ਜੀ।
ਤਾਂ ਫਿਰ ਦੱਸੋ ਇਨਵੈਸਟਰ ਕੀ ਲੈਣਾ ਹੈ ਇੱਥੇ?
ਹੂੰ
ਅੰਬ ਲੈਣੇ ਨੇ ਉਹਨੇ। ਸੋ ਸਰ ਤੁਸੀਂ ਆ ਦੁਆ ਕਰਦਾ, ਚਲੋ ਮੰਨ ਲਓ ਕੱਲ ਨੂੰ ਤੁਸੀਂ 10 ਮਿਲੀਅਨ ਇੱਥੇ ਕਮਾ ਲਿਆ ਯੂਐਸ ਦੇ ਵਿੱਚ, ਤੁਸੀਂ ਇਨਵੈਸਟ ਕਰਨਾ, ਇਨਵੈਸਟ ਇਥੋਪੀਆ 'ਚ ਜਾ ਕੇ ਕਰ ਦੋਗੇ ਤੁਸੀਂ?
ਜੀ ਜੀ ਜੀ, ਹੂੰ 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 ਬਿਲਕੁਲ, ਮਾਹੌਲ ਚਾਹੀਦਾ ਸਾਜ਼ਗਾਰ।
ਕਿ ਜਾ ਕੇ ਸਰ, ਹਾਂ ਜੀ, ਜਾ ਕੇ ਤੁਸੀਂ ਇਨਵੈਸਟ ਉੱਥੇ ਹੀ ਕਰੋਗੇ ਨਾ ਜਿੱਥੇ ਮਾਹੌਲ ਵਧੀਆ ਹੋਏਗਾ, ਜਿੱਥੇ ਤੁਹਾਨੂੰ ਇਹ ਸਹੂਲਤਾਂ ਜਿਹੜੀਆਂ ਮਿਲਦੀਆਂ ਹੋਣ।
ਹੂੰ ਹੂੰ
ਤਾਂ ਗੱਲ ਇਹ ਹੈ ਕਿ ਮਾਹੌਲ ਜੇ ਬਣਾਓਗੇ ਤਾਂ ਮਿੰਨਤਾਂ ਕਰਨ ਦੀ ਜ਼ਰੂਰਤ ਨਹੀਂ। ਅਸੀਂ ਇਹ ਸਾਰਾ ਤਮਾਸ਼ਾ ਵੇਖਿਆ, ਸੁਖਬੀਰ ਸਿੰਘ ਬਾਦਲ ਕਦੇ ਟਾਈ ਲਾ ਕੇ ਉਹਨੇ ਇਨਵੈਸਟਰ ਸੱਦ ਲਏ, ਕਦੇ ਜਿਹੜੇ ਹੈਗੇ ਨੇ ਕੈਪਟਨ ਸਾਹਿਬ ਉਹਨਾਂ ਸੱਦ ਲਏ।
ਹੂੰ ਹੂੰ
ਹੁਣ ਤੁਸੀਂ ਮਤਲਬ ਕਿ ਇਹਦੀ ਜੇ ਤੁਸੀਂ ਦੇਖੋਗੇ ਇਸ ਕੋਸ਼ਿਸ਼ ਦੀ ਜੋ ਮੁਸਲਸਲ ਮੈਂ 15 ਸਾਲ ਤੋਂ 10 ਸਾਲ ਤੋਂ ਦੇਖ ਰਿਹਾ, ਇਹਦੀ ਆਊਟਪੁੱਟ ਮਤਲਬ ਕਿ ਜ਼ੀਰੋ ਨਹੀਂ ਕਹਿੰਦਾ ਮੈਂ, ਪਰ ਇਹਦੀ ਆਊਟਪੁੱਟ ਜਿਹੜੀ ਆ ਉਹ ਉਨੀ ਨਹੀਂ ਹੈ ਜਿੰਨੀ ਸਾਨੂੰ ਚਾਹੀਦੀ ਆ।
ਹੂੰ ਹੂੰ
ਸਾਡਾ ਇਨਵੈਸਟਮੈਂਟ ਐਵਰੇਜ ਸਾਲ ਦਾ 60 ਤੋਂ 70 ਹਜ਼ਾਰ ਮਿਨੀਮਮ ਚਾਹੀਦਾ, ਜਿਹੜਾ ਕਿ ਬਹੁਤ ਥੱਲੇ ਆ, ਬਹੁਤ ਥੱਲੇ।
ਹੂੰ ਹੂੰ
ਤੇ ਜਦ ਕਿ ਯੂਪੀ ਦੀਆਂ ਜਿਹੜੀਆਂ ਤਰਜੀਹਾਂ ਨੇ ਸਰ, ਉਹ 30 ਲੱਖ ਕਰੋੜ ਤੱਕ ਦਾ ਟਾਰਗੇਟ ਰੱਖੀ ਬੈਠੇ ਨੇ, 30 ਲੱਖ ਕਰੋੜ ਦਾ ਸਰ, ਕਿ ਅਸੀਂ ਇੱਥੋਂ ਤੱਕ ਆਪਦੀ ਇਕਨੋਮੀ ਨੂੰ ਲੈ ਕੇ ਜਾਣਾ, ਇੰਨਾ ਇਨਵੈਸਟਮੈਂਟ ਲੈ ਕੇ ਜਾਣਾ।
ਹੂੰ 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 ਹੂੰ
ਔਰ ਉੱਥੇ ਤੁਸੀਂ ਜਾ ਕੇ ਦੇਖੋ ਇਨਵੈਸਟਰ ਖਿੱਚੇ ਤੁਰੇ ਹੁੰਦੇ ਨੇ।
ਜੀ।
ਸਾਨੂੰ ਉਹਨਾਂ ਦੇ ਮੁਕਾਬਲੇ ਆਪਦਾ ਢਾਂਚਾ ਜਿਹੜਾ ਉਹ ਖੜਾ ਕਰਨ ਦਾ ਯਤਨ ਕਰਨਾ ਚਾਹੀਦਾ। ਲੈਂਡ ਕਿੱਥੋਂ ਲਿਆਉਣੀ ਆ ਅਸੀਂ, ਇਲੈਕਟ੍ਰਿਸਿਟੀ ਦਾ ਕੀ ਕਰਨਾ, ਲੇਬਰ ਦਾ ਕੀ ਕਰਨਾ, ਲਾਅ ਐਂਡ ਆਰਡਰ ਦਾ ਕੀ ਕਰਨਾ, ਕਨੈਕਟੀਵਿਟੀ ਦਾ ਕੀ ਕਰਨਾ, ਇਹ ਸਾਰੇ ਬਿੰਦੂ ਮੈਂ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ ਸਰ।
ਨਹੀਂ ਬਿਲਕੁਲ, ਦੇਖੋ ਇਨਵੈਸਟਮੈਂਟ ਤਾਂ ਮਾਹੌਲ ਦੇ ਨਾਲ ਆਉਂਦੀ ਹੈ, ਕਿਹੜੇ ਸੂਬੇ ਦੇ ਵਿੱਚ ਕਿੰਨਾ ਕੁ ਸਾਜ਼ਗਾਰ ਮਾਹੌਲ ਆ। ਔਰ ਸਾਡੀ ਪੰਜਾਬ ਸਰਕਾਰ ਦੇਖੋ ਮਿੰਟੂ ਜੀ, ਗੱਲ ਇਹ ਆ ਵੀ ਜਿਹੜਾ ਕਿਸਾਨਾਂ ਵਾਲਾ ਰੇੜਕਾ ਹਾਈਵੇ ਤੱਕ ਦੀਆਂ ਜ਼ਮੀਨਾਂ ਦਾ ਮਸਲਾ ਨਹੀਂ ਹੱਲ ਕਰਾ ਸਕੀ। ਹਾਲਾਂਕਿ ਕੇਂਦਰ ਨੇ ਵੀ ਉਹਦੇ 'ਚ ਘੁਰਕੀ ਵੱਟੀ ਹੈ, ਪੰਜਾਬ ਸਰਕਾਰ ਦੇ ਅਫਸਰ ਵੀ ਲੱਗੇ ਹੋਏ ਨੇ, ਪਰ ਉੱਥੇ ਉਹ ਕਿਸਾਨਾਂ ਦਾ ਵੀ ਜਦੋਂ ਪੱਖ ਸੁਣਦੇ ਆ ਤੇ ਉਹਨਾਂ ਦੀ ਵੀ ਗੱਲ ਇਹ ਲੱਗਦਾ ਕਿ ਜਾਇਜ਼ ਆ ਚਲੋ, ਪਰ ਫਿਰ ਵੀ ਇਹ ਹੁਣ ਇਹਨਾਂ ਦਾ ਹੀ ਕੰਮ ਆ ਨਾ, ਇਹ ਸੈਟਲਮੈਂਟ ਕਰਾਉਣੀ, ਉਹਨਾਂ ਨੂੰ ਸੰਤੁਸ਼ਟ ਕਰਨਾ।
ਨਹੀਂ ਸਰ, ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਤੁਸੀਂ ਰੁਜ਼ਗਾਰ ਦੇ ਸਕਦੇ ਹੋ ਅਗਲੇ।
ਹੂੰ ਹੂੰ ਹੂੰ
ਤੁਸੀਂ ਉੱਦਾਂ ਨੌਕਰੀਆਂ ਦੀ ਗੱਲ ਕਰਦੇ ਹੋ, ਜਿੱਥੇ ਪਰਿਵਾਰਾਂ ਨੂੰ ਕੋਈ ਮੁਸ਼ਕਲ ਆ ਰਹੀ ਆ ਕਿ ਬਾਈ ਅਸੀਂ ਵੀ ਅਵਾਰਡ ਦੇ ਹਿਸਾਬ ਕਿਤਾਬ ਨਾਲ ਘਾਟੇ 'ਚ ਜਾ ਰਹੇ ਹਾਂ, ਤਾਂ ਤੁਸੀਂ ਉਹਨਾਂ ਨੂੰ ਇੱਕ ਦੋ ਨੌਕਰੀਆਂ ਦੀ ਪੇਸ਼ਕਸ਼ ਕਰੋ ਕਿ ਤੁਹਾਨੂੰ ਅਸੀਂ ਪੱਕੀਆਂ ਨੌਕਰੀਆਂ ਦੇ ਦਿੰਦੇ ਹਾਂ।
ਹੂੰ ਹੂੰ ਹਾਂਜੀ, ਇਹ ਵੀ
ਮਸਲਾ ਹੱਲ ਏਦਾਂ ਹੁੰਦਾ ਹੈ ਸਰ।
ਹੂੰ ਹੂੰ
ਜੇ ਕਿਸੇ ਨੂੰ ਕਵੇਚਾ ਲੱਗ ਰਿਹਾ, ਘਾਟਾ ਪੈ ਰਿਹਾ ਸਰ, ਉਹਨੂੰ ਟੇਬਲ ਤੇ ਲਿਆ ਕੇ ਉਹਨੂੰ ਉਹ ਜੋ ਸੋਚਦਾ ਉਹਦੇ ਤੋਂ ਅੱਡ, ਉਹਦੇ ਤੋਂ ਵੱਧ ਦਿੱਤਾ ਜਾ ਸਕਦਾ।
ਘਾਟਾ ਪੈ ਰਿਹਾ ਬਿਲਕੁਲ। ਹੂੰ ਹੂੰ ਜੀ ਜੀ ਬਿਲਕੁਲ। ਤੇ ਅਗਲੀ ਖਬਰ ਦੇ ਵੱਲ ਵਧੀਆ ਮਿੰਟੂ ਜੀ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੀ, ਕਹਿੰਦੇ ਜੰਮੂ ਕਸ਼ਮੀਰ 'ਚ ਵੀ ਲੜਾਂਗੇ ਜੀ ਹੁਣ ਵਿਧਾਨ ਸਭਾ ਚੋਣਾਂ।
ਦੇਖੋ, ਚੋਣਾਂ ਲੜਨ ਤੇ ਕੋਈ ਪਾਬੰਦੀ ਨਹੀਂ ਹੈ, ਕੋਈ ਮਨਾਹੀ ਨਹੀਂ ਹੈ, ਪਰ ਗੱਲ ਇਹ ਆ ਕਿ ਹਿਮਾਚਲ ਤੁਸੀਂ ਲੈ ਲਓ, ਫਿਰ ਉਸ ਤੋਂ ਬਾਅਦ ਜਿੰਨੇ ਵੀ ਸੂਬਿਆਂ 'ਚ ਗਏ ਆ, ਹਾਂ ਅੰਸ਼ਿਕ ਰੂਪ ਦੇ ਵਿੱਚ, ਥੋੜੇ ਰੂਪ ਦੇ ਵਿੱਚ ਸਫਲਤਾ ਮਿਲੀ ਆ।
ਹੂੰ ਕੋਈ ਨਹੀਂ ਰੋਕਦਾ। ਜੀ।
ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਗੁਜਰਾਤ ਦੇ ਵਿੱਚ ਕੁਝ ਵੋਟ ਫੀਸਦ ਹਾਸਲ ਕੀਤਾ ਗਿਆ, ਗੋਆ 'ਚ ਵੀ ਕਾਮਯਾਬੀ ਮਿਲੀ ਸੀਗੀ ਇਹਨਾਂ ਨੂੰ।
ਹੂੰ
ਬਾਕੀ ਸਟੇਟਾਂ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਸਰ ਕਿ ਬਹੁਤ ਬੁਰਾ ਹਾਲ ਇਹਨਾਂ ਦਾ ਹੋਇਆ। ਹਿਮਾਚਲ 'ਚ ਇਹਨਾਂ ਨੇ ਬਹੁਤ ਭਖਵਾਂ ਪ੍ਰਚਾਰ ਕੀਤਾ ਸੀਗਾ, ਪਰ ਮਾਨ ਸਾਹਿਬ ਦੇ ਪੱਲੇ ਕੱਖ ਨਹੀਂ ਪਿਆ, ਅਖੀਰ ਤੇ ਛੱਡ ਹੀ ਗਏ ਸਨ।
ਹੂੰ ਹੂੰ
ਤਾਂ ਹਰਿਆਣੇ 'ਚ ਦੇਖੋ ਹੁਣ ਕੀ ਬਣਦਾ, ਤਾਂ ਜੰਮੂ ਕਸ਼ਮੀਰ 'ਚ ਦੇਖੋ ਕੀ ਵਟਿਆ ਜਾਏਗਾ, ਕਿਉਂਕਿ ਇਹਨਾਂ ਦਾ ਇਲੈਕਸ਼ਨ ਲੜਨ ਦਾ ਜਿਹੜਾ ਏਜੰਡਾ ਹੁੰਦਾ ਉਹ ਹੁੰਦਾ ਸਿੱਖਿਆ ਸਿਹਤ,
ਜੀ। ਹੂੰ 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 ਜੀ ਜੀ।
ਪਰ ਕੁਝ ਰਾਜਾਂ ਦੇ ਵਿੱਚ ਸਿੱਖਿਆ ਸਿਹਤ ਪਿੱਛੇ ਰਹਿ ਜਾਂਦੀ ਆ, ਉੱਥੇ ਮਸਲੇ ਇਸ ਤੋਂ ਅੱਗੇ ਹੁੰਦੇ ਆ।
ਹੂੰ
ਸਾਡਾ ਸਪੈਸ਼ਲ ਸਟੇਟਸ 370, ਮਤਲਬ ਕਿ ਪੂਰਨ ਰਾਜ ਦਾ ਦਰਜਾ, ਉਹਨਾਂ ਦੇ ਮਾਮਲੇ ਸਰ ਇਹ ਨੇ,
ਹੂੰ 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 ਹੂੰ
ਉਹਨਾਂ ਦਾ ਮਸਲਾ ਵੱਖਰੇ ਕਿਸਮ ਦਾ ਹੈ। ਤੁਹਾਡੇ ਉੱਥੇ ਇਹ ਏਜੰਡੇ ਨਹੀਂ ਚੱਲਣੇ, ਤੁਸੀਂ 370 ਚ ਖਾਮੋਸ਼ ਰਹੇ,
ਜੀ ਜੀ ਬਿਲਕੁਲ ਸਹੀ ਹੈ, ਖੜੇ ਰਹੇ ਬਿਲਕੁਲ ਬਿਲਕੁਲ।
ਖਾਮੋਸ਼ ਵੀ ਨਹੀਂ ਰਹੇ, ਤੁਸੀਂ ਤੇ ਵਿਰੋਧੀ ਧਿਰ 'ਚ ਹੀ ਖੜੇ ਰਹੇ। ਸੋ ਇਸ ਕਰਕੇ ਤੁਸੀਂ ਜਾਓ, ਕਾਗਜ਼ ਭਰ ਕੇ ਆਓ, ਕੋਈ ਚੱਕਰ ਨਹੀਂ ਸਰ। ਇਸ ਦੇਸ਼ ਦੀ ਰਾਜਨੀਤੀ ਤੇ ਕਦੇ-ਕਦੇ ਹਾਸਾ ਆਉਂਦਾ ਹੈ, ਕਦੇ-ਕਦੇ ਸ਼ਰਮ ਆਉਂਦੀ ਹੈ, ਕਦੇ-ਕਦੇ ਗੁੱਸਾ ਆਉਂਦਾ ਹੈ, ਪਿਆਰ ਆਉਂਦਾ ਹੀ ਨਹੀਂ।
ਹੂੰ ਜੀ
ਕਿ ਦੇਖੋ, ਕਸ਼ਮੀਰੀ ਪੰਡਤਾਂ ਤੇ ਰਾਜਨੀਤੀ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਕਸ਼ਮੀਰੀ ਪੰਡਤਾਂ ਦੀਆਂ ਉੱਥੇ ਸੀਟਾਂ ਨੋਮੀਨੇਸ਼ਨ ਦੇ ਤਹਿਤ ਭਰਨ ਦਾ ਪ੍ਰਬੰਧ ਕਰ ਦਿੰਦੀ ਹੈ, ਯਾਨੀ ਉਹਨਾਂ ਨੂੰ ਇਲੈਕਸ਼ਨ ਪ੍ਰੋਸੈਸ ਚੋਂ ਹੀ ਬਾਹਰ ਕਰ ਦਿੱਤਾ, ਜਿਹੜੇ ਸਦੀਆਂ ਤੋਂ ਘਾਟੇ 'ਚ ਰਹਿੰਦੇ।
ਜੀ। ਹੂੰ
ਸਰ ਕਿਸੇ ਨੇ ਸਵਾਲ ਚੁੱਕੇ?
ਨਹੀਂ ਚੁੱਕਦਾ।
ਹੂੰ ਜੀ।
ਕਿਸੇ ਨੇ ਅੱਜ ਤੱਕ ਇਹ ਮੁੱਦਾ ਮੀਡੀਆ 'ਚ ਚੁੱਕਿਆ ਕਿ ਨੋਮੀਨੇਟ ਤੇ ਗਵਰਨਰ ਕਰੇਗਾ ਨਾ, ਉੱਥੇ ਅਨੁਪਮ ਖੇਰ ਵਰਗਾ ਬੈਠੇਗਾ, ਉੱਥੇ ਆਮ ਕਸ਼ਮੀਰੀ ਪੰਡਤ ਥੋੜੀ ਚਲੇ ਜਾਏ।
ਹੂੰ ਹੂੰ ਜੀ ਬਿਲਕੁਲ। ਹੂੰ
ਜਿਹੜਾ ਇਸ ਤਰ੍ਹਾਂ ਮਤਲਬ ਕਿ ਕਸ਼ਮੀਰੀ ਪੰਡਤਾਂ ਦਾ ਆਪੂ ਬਣਿਆ ਨੇਤਾ ਜਿਹੜਾ ਇਹਨਾਂ ਦੀ ਝੋਲੀ ਡਿੱਗਿਆ, ਤਾਂ ਉਹਨਾਂ ਨੂੰ ਤਾਂ ਇਲੈਕਸ਼ਨ ਪ੍ਰੋਸੈਸ ਚੋਂ ਤੁਸੀਂ ਪਾਸੇ ਕਰ।
ਹੂੰ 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 ਹੂੰ
ਤਾਂ ਮਤਲਬ ਕਿ ਇਹ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ। ਹਾਂ ਠੀਕ ਆ, ਜਾਓ, ਆਪਾਂ ਰੋਕਦੇ ਨਹੀਂ ਸਭ, ਜਿਹਨੇ ਜਾਣਾ ਜਾਵੇ, ਪਰ ਉੱਥੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਿੱਖਿਆ ਸਿਹਤ ਵਾਲਾ ਏਜੰਡਾ ਜਿਹੜਾ ਉਹ ਨਹੀਂ ਚੱਲਣਾ। ਉੱਥੇ ਬਹੁਤ ਵੱਡੀਆਂ ਗਾਂਹ ਦੀਆਂ ਗੱਲਾਂ ਨੇ, ਉਹ ਤਾਂ ਫਿਰ ਸਵਾਲ ਤੁਹਾਨੂੰ 85 ਤੋਂ ਹੀ ਕਰਨਗੇ ਨਾ ਕਿ ਉਹ ਇਲੈਕਸ਼ਨ 'ਚ ਕੀ ਕੀਤਾ ਸਾਡੇ ਨਾਲ ਤੇ ਉਸ ਤੋਂ ਬਾਅਦ ਅਸੀਂ ਕਿੱਧਰ ਨੂੰ ਗਏ।
ਹੂੰ ਹੂੰ ਜੀ ਬਿਲਕੁਲ। ਤੇ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਸਕੂਲੀ ਜਿਹੜੇ ਵਾਹਨ ਨੇ ਉਹਨਾਂ ਸੰਬੰਧੀ ਪੰਜਾਬ ਹਰਿਆਣਾ ਨੂੰ ਨੋਟਿਸ ਦਿੱਤਾ ਗਿਆ ਜੀ।
ਦੇਖੋ, ਗੱਲ ਇਹ ਆ ਕਿ ਜੋ ਇਹ ਮਸਲਾ ਹੈ ਇਹਦੇ 'ਚ ਬਹੁਤ ਪਹਿਲਾਂ ਗਾਈਡਲਾਈਨਸ ਜਾਰੀ ਹੋਈਆਂ ਸਨ, ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਨੀਤੀ ਬਣਾਈ ਗਈ ਸੀਗੀ ਕਿ ਆਹ ਨਿਯਮ ਹੋਣੇ ਚਾਹੀਦੇ, ਕਿਸੇ ਨੀਤੀ ਦੇ ਤਹਿਤ ਹੀ ਨਿਯਮ ਬਣਨਗੇ ਨਾ, ਪਹਿਲਾਂ ਨੀਤੀ ਬਣੇ ਫਿਰ ਉਹਦੇ ਨਿਯਮ ਬਣਦੇ, ਤਾਂ ਉਹ ਲਾਗੂ ਨਹੀਂ ਹੋ ਰਹੀ ਨਾ ਹਰਿਆਣੇ 'ਚ ਨਾ ਪੰਜਾਬ।
ਹੂੰ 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 ਜੀ ਜੀ। ਹੂੰ ਹੂੰ
ਤੁਸੀਂ ਅੱਜ ਵੀ ਦੇਖੋਗੇ ਤਾਂ ਇੱਕਾ ਦੁੱਕਾ ਹਫ਼ਤੇ 'ਚ ਖਬਰਾਂ ਆ ਜਾਂਦੀਆਂ ਕਿ ਇੱਥੇ ਵੈਨ ਹਾਦਸਾ ਹੋ ਗਿਆ, ਡਰਾਈਵਰ ਦੀ ਲਾਪਰਵਾਹੀ ਨਾਲ ਉਸ ਵੈਨ 'ਚ ਆਹ ਕਮੀ ਸੀ, ਆਹ ਕਮੀ ਸੀ, ਇੱਥੋਂ ਤੱਕ ਕਿ ਬੱਚਿਆਂ ਦੀਆਂ ਮੌਤਾਂ ਵੀ ਹੋ ਜਾਂਦੀਆਂ।
ਹੂੰ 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 ਹੂੰ
ਤਾਂ ਹੁਣ ਇਸ ਮੁਤਲਕ ਇੱਕ ਪਟੀਸ਼ਨ ਜਿਹੜੀ ਹਾਈ ਕੋਰਟ 'ਚ ਪਈ ਆ, ਤਾਂ ਪੰਜਾਬ ਅਤੇ ਹਰਿਆਣਾ ਦੋਵਾਂ ਤੋਂ ਇੱਕ ਜਵਾਬ ਮੰਗਿਆ ਗਿਆ, ਹਲਫਨਾਮਾ ਜਿਹੜਾ ਉਹ ਦੇਣ ਵਾਸਤੇ ਕਿਹਾ ਗਿਆ, ਕਿਉਂਕਿ ਇਹ ਨੀਤੀ ਜਿਹੜੀ ਸੀਗੀ ਇਹਦੇ 'ਚ ਕੁਝ ਚੀਜ਼ਾਂ ਸਨ, ਜੇ ਮੈਂ ਯਾਦ ਕਰਕੇ ਦੱਸਣ ਦਾ ਯਤਨ ਕਰਾਂ ਤਾਂ ਜਿੱਦਾਂ ਕਿ ਬੱਸਾਂ ਦੇ ਵਿੱਚ CCTV ਕੈਮਰੇ ਹੋਣੇ ਚਾਹੀਦੇ ਆ, ਜਿਹੜੇ ਸਪੀਡ ਗਵਰਨਰ ਹੁੰਦੇ ਆ ਉਹ ਹੋਣੇ ਚਾਹੀਦੇ ਆ, ਹਾਈਡ੍ਰੋਲਿਕ ਦਰਵਾਜ਼ੇ ਜਿਹੜੇ ਆ ਉਹ ਹੋਣੇ ਚਾਹੀਦੇ ਆ।
ਹੂੰ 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 ਜੀ। ਹੂੰ
ਦੇਖੋ, ਜਿਹੜੇ ਤਾਂ ਪਾਏਦਾਰ ਸਕੂਲ ਹੈ ਸਭ ਉੱਥੇ ਹੈਗੀਆਂ ਨੇ, ਮੈਂ ਪੰਜਾਬ 'ਚ ਦੇਖਦਾ ਉਹਨਾਂ ਵਿੱਚ AC ਵੀ ਲੱਗੇ ਆ, ਠੀਕ ਹੈ, ਕੁਝ ਚੀਜ਼ਾਂ ਦੀ ਕਮੀ ਵੀ ਹੋ ਸਕਦੀ ਆ, ਮਤਲਬ ਕਿ ਉਹਨਾਂ ਦਾ ਸਟਾਫ ਵੀ ਬੜਾ ਆਲਾ ਦਰਜੇ ਦਾ ਹੁੰਦਾ, ਪਰ ਕੁਝ ਕਹਿ ਲਓ ਕਿ ਮੀਡੀਅਮ ਦਰਜੇ ਦੇ ਜਿਹੜੇ ਦੋਵੇਂ ਦਰਜੇ 'ਚ ਰੱਖ ਲਓ ਕਿ ਜਿਹੜੇ ਫੀਸਾਂ ਤੇ ਪੂਰਾ ਪੂਰਾ ਜ਼ੋਰ ਲਾ ਕੇ ਵਸੂਲਦੇ ਆ, ਪਰ ਉਹਨਾਂ ਦੀ ਸਰਵਿਸ ਮਾੜੀ ਆ।
ਹੂੰ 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 ਜੀ। ਹੂੰ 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 ਹੂੰ
ਇੱਕ ਹੈਗੇ ਨੇ ਪ੍ਰਾਈਵੇਟ ਸਕੂਲਾਂ 'ਚ ਵੀ ਕਹਿ ਲਓ ਕਿ ਗਰੀਬਾਂ ਦੇ ਬੱਚਿਆਂ ਵਾਸਤੇ ਜਿਹੜੇ ਥੋੜਾ ਬਹੁਤਾ ਅਫੋਰਡ ਕਰਦੇ ਆ, ਉਹ ਉੱਥੇ ਕੋਈ ਹਾਲ ਨਹੀਂ,
ਹੂੰ
ਕੋਈ ਹਾਲ ਨਹੀਂ। ਤਾਂ ਅਗਾਂਹ ਵੀ ਤਾਂ ਕੈਟਾਗਰੀਆਂ ਨੇ ਨਾ, ਇੱਕ ਸ਼ਹਿਰ 'ਚ ਦੇਖ ਲਓ, ਇੱਕ ਸਕੂਲ ਇੱਕ ਨੰਬਰ ਦਾ ਹੋਊਗਾ, ਦੂਜਾ ਦੋ ਦਾ, ਤੀਜਾ ਹੈ, ਤਿੰਨੇ ਪ੍ਰਾਈਵੇਟ ਨੇ।
ਹੂੰ ਜੀ। ਹੂੰ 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 ਹੂੰ
ਇਹ ਸਰਕਾਰੀ ਤਾਂ ਪਿੱਛੇ ਹੀ ਆ ਗਏ ਨਾ।
ਹੂੰ
ਸੋ ਇਸ ਕਰਕੇ ਇਹ ਚੀਜ਼ਾਂ ਕਰਨ ਵਾਸਤੇ ਕਿਹਾ ਸੀਗਾ ਤੇ ਸਾਡੀ ਸਰਕਾਰ ਛੇਤੀ ਕਰ ਦੇਵੇ ਐਸਾ ਹੈ ਹੀ ਨਹੀਂ, ਸੰਭਵ ਹੀ ਨਹੀਂ ਹੈ।
ਹੂੰ ਹੂੰ
ਸੋ ਇਹ ਨੀਤੀ ਲਾਗੂ ਕਰਵਾਉਣੀ ਸੀ, ਇਹਨਾਂ ਕਰਵਾਈ ਨਹੀਂ। ਸੋ ਲਿਹਾਜ਼ਾ ਉਹਨਾਂ ਨੇ ਕਿਹਾ ਕਿ ਬੇਟੇ ਆ ਜਾਓ, ਤੁਸੀਂ ਦੋਨੇ ਹੀ ਹਲਫਨਾਮੇ ਲੈ ਕੇ ਆਓ, ਦੋਨੇ ਭਰਾ ਭਰਾ ਆ ਕੇ ਦੱਸੋ ਕਿ ਹੁਣ ਤੱਕ ਇਹ ਤੁਸੀਂ ਕੀਤਾ ਕਿਉਂ।
ਠੀਕ ਹੈ। ਜੀ ਜੀ। ਤੇ ਕੋਲਕਾਤਾ ਮਾਮਲੇ ਦੇ ਵਿੱਚ ED ਜਾਂਚ ਲਈ ਪਹੁੰਚਿਆ ਸੀ ਸਾਬਕਾ ਮੈਡੀਕਲ ਅਧਿਕਾਰੀ ਜੀ।
ਹਾਂਜੀ, ਦੇਖੋ ਇਹਦੇ ਚ ਕੀ ਹੈ ਕਿ ਜਿਹੜਾ ਇਹ ਅਖਤਰ ਅਲੀ ਨਾਂ ਦਾ ਮੈਡੀਕਲ ਅਧਿਕਾਰੀ ਹੈ, ਐਕਸ ਮੈਡੀਕਲ ਅਧਿਕਾਰੀ ਹੈ, ਇਸਨੇ ਜਾ ਕੇ ਪਟੀਸ਼ਨ ਪਾਈ ਆ ਸੰਦੀਪ ਘੋਸ਼ ਦੇ ਖਿਲਾਫ, ਜੋ ਕਿ ਸਾਬਕਾ ਪ੍ਰਿੰਸੀਪਲ ਹੈ ਇਸ ਮੈਡੀਕਲ ਕਾਲਜ ਦਾ, ਕਿ ਇਹਦੇ ਖਿਲਾਫ ਜੋ ਵਿੱਤੀ ਬੇਨਿਯਮੀਆਂ ਨੇ ਉਹਦਾ ਜਿਹੜਾ ਜਾਂਚ ਪੜਤਾਲ ਦਾ ਜ਼ਿੰਮਾ ਹੈ ਉਹ ED ਨੂੰ ਦਿੱਤਾ ਜਾਣਾ ਚਾਹੀਦਾ ਹੈ।
ਹੂੰ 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 ਜੀ। ਹੂੰ
ਤੇ ਉਧਰ ਸੁਰੱਖਿਆ ਨੂੰ ਲੈ ਕੇ ਕੇਂਦਰ ਸਰਕਾਰ ਤੋਂ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਡਾਕਟਰਾਂ ਦਾ ਜਿਹੜਾ ਪ੍ਰਦਰਸ਼ਨ ਆ ਉਹ ਪ੍ਰਵੀਨ ਜੀ ਅੱਜ ਵੀ 10ਵੇਂ ਦਿਨ ਜਾਰੀ ਰਿਹਾ।
ਹੂੰ ਜੀ।
ਕੋਲਕਾਤਾ, ਦਿੱਲੀ ਅਤੇ ਹੋਰ ਦੇਸ਼ ਦੇ ਸ਼ਹਿਰ ਜਿਹੜੇ ਆ ਉਹਨਾਂ ਦੇ ਵਿੱਚ ਡਾਕਟਰ ਸਟ੍ਰਾਈਕ ਤੇ ਰਹੇ ਨੇ।
ਹੂੰ
ਸੋ ਇਸ ਵਾਸਤੇ ਇਹ ਮਾਮਲਾ ਹਾਲੇ ਉੱਥੇ ਦਾ ਉੱਥੇ ਖਲੋਤਾ। ਸੰਦੀਪ ਘੋਸ਼ ਤੇ ਬਹੁਤ ਵੱਡੇ ਦੋਸ਼ ਲੱਗਦੇ। ਘੋਸ਼ ਤੇ ਦੋਸ਼ ਇਹ ਨੇ ਕਿ ਵਿੱਤੀ ਬੇਨਿਯਮੀਆਂ ਤੋਂ ਲੈ ਕੇ ਇਹਦਾ ਇਸ ਮਾਮਲੇ ਦੇ ਵਿੱਚ ਵੀ ਜਿਹੜਾ ਰੁਖ ਸੀਗਾ ਉਹ ਠੀਕ ਨਹੀਂ ਹੈ। ਕੁਝ ਦਬਾਉਣ ਦਾ, ਬਦਲਣ ਦਾ ਯਤਨ ਕੀਤਾ ਗਿਆ, ਕੁਝ ਚੈਟ ਵਗੈਰਾ, ਕੁਝ ਜਿਹੜੀ ਕਾਲ ਲਿਸਟ ਹੁੰਦੀ ਹੈ ਉਹਦੇ ਤੋਂ ਡਾਟਾ ਡਿਲੀਟ ਕਰਨ ਦਾ, ਯਾਨੀ ਇਹਦੇ ਤੇ ਕਈ ਕਿਸਮ ਦੇ ਦੋਸ਼, ਕਈ ਕਿਸਮ ਦੇ ਸ਼ੱਕ ਆ। ਤਾਂ ਹੁਣ ਇਸ ਮਸਲੇ 'ਚ ED ਦੀ ਜਾਂਚ ਵੀ ਜਿਹੜੀ ਹੈ ਉਹ ਕਰਵਾਉਣ ਦੀ ਮੰਗ ਕੀਤੀ ਗਈ ਹੈ।
ਹੂੰ ਹੂੰ ਜੀ। ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।